ਲੈ ਵੀ ਸਾਧ ਸੰਗਤ, ਉਹ ਪਹਿਲੇ ਪਾਸੇ ਤਾਂ ਹੈਗੀ ਸਰੋਂ। ਆਹ ਲਸਣ ਅਸੀਂ ਉਹਤੇ ਗੁੱਡਤਾ ਸੀਗਾ ਇਹ, ਹਾਂ ਪੂਰਾ ਦੋ ਵਾਰੀ ਗੁੱਡਤਾ ਟਕਾ ਕੇ ਲਸਣ।
ਹੂੰ।
ਤੇ ਆ ਆ ਗਈ ਹੁਣ ਧਨੀਆ। ਆਹ ਉਰਲੇ ਪਾਸੇ ਹੁਣ ਉਹ ਉਹਦੇ ਗੇਜਾ ਘੁੱਟਦਾ ਹੁੰਦਾ ਉਧਰਲੇ ਪਾਸਿਓਂ। ਧਨੀਆ ਗੁੱਡਿਆ ਜਾਣਾ ਤੇ ਆਹ ਗੁੱਟਤੀ ਦੂਜੀ ਮੇਥੀ, ਉਹ ਗੁੱਟਤੀ ਪਰੇ ਨਾਲ ਹੀ ਆ ਪਾਲਕ। ਹੁਣ ਪੂਰਾ ਇਹ ਗੁੱਡ ਗੜਈਆ ਹੋ ਕੇ ਦੇਖੀ ਤੇ ਐਨ ਧੰਨ ਧੰਨ ਹੋ ਜਾਣੀਆਂ। ਦਿਨਾਂ 'ਚ ਇਹਨੇ ਚੜ੍ਹ ਜਾਣਾ ਮੇਥੀ ਤੇ ਪਾਲਕ ਨੇ, ਧਨੀਏ ਧੁਨੀਏ ਨੇ। ਵਧੀਆ ਇੱਥੇ ਮੱਸਿਆ ਸੰਗਰਾਂਦ ਨੂੰ ਫਿਰ ਇੱਥੋਂ ਧਨੀਆ ਤੋੜ ਲਿਆ, ਲਸਣ ਆਪਦਾ ਪੱਟ ਕੇ ਚਾਰ ਗੰਢੀਆਂ ਪਾ ਲਈਆਂ, ਪਾਲਕ ਤੋੜ ਲਈ, ਮੇਥੀ ਤੋੜ ਲਈ, ਮੂਲੀਆਂ ਦੀ ਲੋੜ ਆ ਮੂਲੀਆਂ ਚਾਰ ਪੱਟ ਲਈਆਂ।
ਹੋਰ।
ਫੇਰ ਆ ਪਰ ਇੱਧਰ ਗੋਭੀ ਹੋ ਜਾਣੀ ਆ ਵਧੀਆ ਆਪਣੀ। ਆਹ ਤੇ ਗੋਭੀ ਖੜੀ ਥੱਲੇ ਦੀ ਬੂਟੇ ਦੇ ਦੀਂਦੀ ਆ ਸਾਰੀ, ਬਹੁਤ ਵਧੀਆ ਖੜੀ ਆ ਗੋਭੀ ਆਪਣੀ ਇਹ।
ਹੂੰ।
ਪਰ ਇਹ ਆਪਣੀ ਗੰਢਿਆਂ ਦੀ ਫੱਕ ਲਾਈ ਵੀ ਆ ਉਹਦੇ ਨਾਲੇ ਤਾਂ ਆਪਦੀ ਫੱਕ ਹੋ ਜੂ, ਨਾਲੇ ਮੁੱਲ ਲੈ ਲਾਂਗੇ। ਤੇ ਆਦੇ ਇੱਧਰਲੇ ਪਾਸੇ ਥਾਂ ਸਾਡਾ ਬਾਹਿਆ ਪਿਆ ਆਦੇ ਇੱਧਰ, ਆਦੇ ਇੱਧਰ ਪਾ ਬੂਟਿਆਂ ਦੇ ਨਾਲ ਦੀ ਇੱਥੇ ਲਾ ਦਿਆਂਗੇ ਗੰਢੇ ਤੇ ਬਾਬੇ ਦੇ ਘਰੇ ਲਾ ਦਿਆਂਗੇ ਸਬਜ਼ੀ, ਸਬਜ਼ੀ ਕਰ ਦਿਆਂਗੇ। ਆਹ ਸਾਡਾ ਖੂਹ ਆ ਦੇ ਇੱਥੇ ਬੈਠਿਆਂ ਦੇ ਖੂਹ ਤੇ, ਆਹ ਦੇ ਪੱਪੂ ਬੈਠਾ ਖੂਹ ਤੇ।
ਹੂੰ।
ਹਾਂ ਇੱਥੇ ਚਾਹ ਰੋਟੀ ਖਾਂਦੇ ਆ ਗੁੱਡ ਕੇ। ਪੱਪੂ ਵੀ ਘੁੱਟਦਾ ਹਟਿਆ ਲਸਣ।
ਹੂੰ।
ਹੂੰ। ਆਹ ਦੇਖ ਆਦੇ ਆ ਸਾਰੇ ਦਰਖਤ ਦਿੰਦੇ ਆ ਬਾਬੇ ਦੇ। ਆਹ ਸਾਰੇ ਦਰਖਤ ਆ ਬਾਬੇ ਦੇ, ਉੱਚੇ ਵੀ ਵੱਡੇ ਵੀ, ਲੈ ਕਿੰਨੇ ਸੋਹਣੇ ਲੱਗਦੇ ਆ ਯਾਰ।
ਹੂੰ। ਵੱਡੇ ਵੀ ਛੋਟੇ ਵੀ ਸੋਹਣੇ ਲੱਗਦੇ ਪੰਜਾਬ।
ਅੰਬ ਆ ਅਮਰੂਦਾਂ ਦੇ ਬੂਟਿਆਂ ਦੇ ਲੈ ਕਿੰਨੇ ਸੋਹਣੇ ਲੱਗਦੇ ਆ ਅਮਰੂਦ। ਦੇਖੀ ਯਾਰ ਕੀ ਅਮਰੂਦ ਹੀ ਅਮਰੂਦ ਹੋ ਜਾਣੇ, ਲੋਹੜਾ ਹੀ ਲਾ ਦੇਣਾ ਕਿ ਗਰਮੀਆਂ 'ਚ।
ਹੂੰ।
ਕਿੰਨੇ ਬੂਟੇ ਅੰਬਾਂ ਦੇ ਆਦੇ ਵਧੀਆ ਖੜੇ ਆ, ਲੈ ਵੱਡੇ ਵੱਡੇ ਹੋ ਗਏ ਅੰਬ ਯਾਰ ਕੀ ਬਹੁਤ ਲੱਗਣਗੇ ਅੰਬ ਇਹਨਾਂ ਨੂੰ। ਐਂ ਦਸ ਮਿੰਟ ਇੱਥੇ ਆ ਕੇ ਯਾਰ ਜੀ ਲੱਗ ਜਾਂਦਾ ਬਾਬੇ ਦੇ, ਜਦੋਂ ਬਹਿ ਜਾਈਦਾ ਆ ਕੇ, ਸਬਜ਼ੀ ਗੁੱਡ ਲਈ ਕਿਤੇ ਦੇਖ ਲਿਆ ਹਾਂ ਕੀ ਕਰਨ ਵਾਲਾ ਕੀ ਨਹੀਂ, ਤਾਂ ਜੀ ਲੱਗ ਜਾਂਦਾ ਦਸ ਮਿੰਟ ਤੇ ਟਾਈਮ ਲੰਘ ਜਾਂਦਾ।
ਹੂੰ। ਹੂੰ।
ਊਂ ਤਾਂ ਟਾਈਮ ਨਹੀਂ ਲੰਘਦਾ ਘਰੇ ਦਾ, ਸਾਰੀ ਦਿਹਾੜੀ ਵਿਹਲੇ ਪਏ ਮੱਖੀਆਂ ਬੰਦਾ ਮਾਰੀ ਜਾਂਦਾ। ਇੱਥੇ ਆਪਦਾ ਬਾਬੇ ਦਾ ਨਮਸਕਾਰ ਕਰੀਦੀ ਆ, ਇੱਥੇ ਕੋਈ ਨਾ ਕੋਈ ਆ ਜਾਂਦਾ, ਪੰਜ ਸੱਤ ਜਣੇ ਇਕੱਠੇ ਹੋ ਜਾਂਦੇ ਆ, ਵਧੀਆ ਗੱਲਾਂ ਬਾਤਾਂ ਕਰੀਦੀਆਂ ਆਪਦਾ, ਇੰਨੇ ਨਾਲ ਚਲੋ ਲੰਘ ਜਾਂਦਾ ਟਾਈਮ ਟਪੱਲਾ।
ਹੂੰ।
ਸਰ੍ਹੋਂ ਵੀ ਸੁੱਖ ਨਾਲ ਆਪਣੀ ਲੋਹੜੀ ਮੇਲੇ ਵੇਲੇ ਨੂੰ ਪੂਰੀ ਸਾਗ ਵਾਲੀ ਹੋ ਜਾਣੀ ਆ।
ਹੋ ਜਾਣੀ ਹੋ ਜਾਣੀ।
ਹਾਂ ਜਦੋਂ ਤੁਰ ਪਈ ਸਰ੍ਹੋਂ ਥਾਂ ਸੰਨਵਾਂ ਸੀ, ਵਿਹਲੀ ਪਈ ਆ ਧਰਤੀ ਤੇ, ਦੇਖੀ ਤੂੰ ਕਿਵੇਂ ਲੋਹੜਾ ਆਉਂਦਾ ਸਰ੍ਹੋਂ ਦਾ।
ਹੂੰ।
ਖਾਲ ਆਪਣਾ ਜਿਹੜਾ ਆਹ ਅੰਬਾਂ ਜਿਹਾਂ ਨੂੰ ਪਾਇਆ ਨਹੀਂ, ਆ ਜਿਹੜੇ ਅੰਬ ਜੇ ਲੱਗੇ ਨੇ ਖਾਲ ਨੂੰ, ਇਹਨੂੰ ਬੁੜੇ ਨੂੰ ਕਵਾਂਗੇ ਵੀ ਹੌਲੀ ਹੌਲੀ ਬੈਠਾ ਨਾ ਇਹਨਾਂ ਨੂੰ ਘੜੀ ਜਾਇਆ ਕਰ, ਖਾਲ ਘੜ ਦਿਆ ਕਰ ਸਾਰਾ ਦਾਲੇ ਦਾਲੇ ਵਾਲਾ।
ਹਾਂ।
ਵਿੱਚ ਚੂਹਿਆਂ ਨੇ ਖੁੱਡਾਂ ਜਿਹੀਆਂ ਕਰਨ ਲੱਗ ਗਏ।
ਹੂੰ।
ਹਾਂ, ਇੰਨੇ ਨਾਲ ਚੱਲ ਦੂਜਾ ਸਾਫ ਸਫਾਈ ਤੇ ਪਾਣੀ ਲੱਗ ਜਾਂਦਾ ਅੰਬਾਂ ਅੰਬਾਂ ਨੂੰ।
ਹੂੰ।
ਉਹ ਕੇਲੇ ਖੜੇ ਜਿਹੜੇ ਖੂੰਜੇ ਜਿਹੇ 'ਚ, ਉਹ ਉਹਦੇ ਉਹ ਮਤਲਬ ਹਜੂਰ ਸਾਹਿਬੋਂ ਆਏ ਵੇ ਆ ਕੇਲੇ।
ਇੱਕ ਵੱਜ ਗਿਆ ਗੇਜਾ।
ਹੈਂ?
ਇੱਕ ਵੱਜ ਗਿਆ, ਚਾਹ ਦਾ ਟਾਈਮ ਕਦੋਂ ਹੋਊ?
ਚਲੋ ਬਸ ਚੱਲਦੇ ਆ, ਬਸ ਆਹ ਰਹਿ ਗਈ ਇਹਦੀ ਕਿਆਰੀ, ਆਹੀ ਘੁੱਟ ਕੇ ਆਪਾਂ ਉੱਠ ਚੱਲਣਾ ਉੱਥੇ। ਚੱਲਦੇ ਆ ਬਸ, ਪਿਆਉਂਦੇ ਆ ਚਾਹ ਤੈਨੂੰ। ਕਿਉਂ ਘਬਰਾਉਣਾ ਪੱਪੂ ਯਾਰ, ਗੱਲ ਆ ਕੋਈ।
ਬਣਾ ਲਾ ਚਾਹ ਚੱਲ ਕੇ, ਆਹ ਕੱਲ ਨੂੰ ਘੁੱਟ ਦਿਆਂਗੇ, ਨੂੰ ਫੇਰ ਦਿਆਂਗੇ ਕਰੰਡੂ।
ਤੇ ਜਾਂ ਫਿਰ ਇਉਂ ਕਰ ਤੂੰ, ਹਾਂ ਤੇ ਚੱਲ ਆਉਂਦੇ ਹਾਂ ਅਸੀਂ ਘੁੱਟ ਕੇ, ਤੇ ਇਹ ਤੇ ਕਰੰਡਾ ਫਿਰ ਜੂਗਾ, ਇਹ ਤਾਂ ਭਲਾ ਕੱਲ੍ਹ ਨੂੰ ਹੀ ਫਿਰ ਜੇ।
ਚੱਲਣ ਦਾ ਫਿਰ ਤੂੰ।
ਕੱਲ ਨੂੰ ਫੇਰ ਦਿਆਂਗੇ, ਨਾਲੇ ਉਹ ਕਿਆਰੀ ਘੁੱਟ ਦਿਆਂਗੇ।
ਵੀਡੀਓ ਭੇਜਦੀ ਆ।
ਆਹੋ ਆਹੋ, ਨਾਲੇ ਉਹ ਬੇਥੇ ਬੂਥੇ ਜੇ ਪਰੇ ਗੁੱਡੇ।
ਭੇਜ ਦੇਗਾ?
ਹੈਂ?
ਆ ਵੀ ਭੇਜ ਦੀ।
ਕੀ ਵੀਡੀਓ ਜਿਹੜੀ ਆ ਹੁਣ ਪਾਉਂਦੇ ਆ?
ਹਾਂ, ਜਿਹੜੀ ਆਪਣੀ।
ਕੋਈ ਨਹੀਂ, ਇਹ ਵੀ ਭੇਜ ਦਿਆਂਗੇ, ਇਹ ਵੀ ਭੇਜ ਦੂੰ। ਆਈਂ ਆ ਟਾਈਮ ਬੰਦਾ ਲੰਘ ਜਾਂਦਾ ਬੰਦਾ। ਜਾ ਤੂੰ ਚਾਹ ਚੂ ਬਣਾ ਕੇ ਲੈ ਚੱਲ, ਉਹਨੂੰ ਧਰ ਲਾ ਕਰਾ, ਤੂੰ ਆਪ ਹੀ ਧਰ ਲਈ। ਹਾਂ, ਆਉਂਦੇ ਹਾਂ ਅਸੀਂ, ਬਹਿ ਕੇ ਉੱਥੇ ਕਰਦੇ ਹਾਂ ਦਸ ਮਿੰਟ ਗੱਲ।
ਖੜੀ ਰਹਿਣ ਦਾ ਇੱਥੇ ਹੀ।
ਹੈਂ? ਕੀ? ਨਹੀਂ ਨਹੀਂ, ਉੱਥੇ ਕੋਲ ਹੀ ਲੈ ਚੱਲ, ਕੋਲ ਹੀ ਲੈ ਚੱਲ, ਬਸ ਆਉਂਦੇ ਹਾਂ ਅਸੀਂ। ਆਂਦੇ ਬਸ ਆ ਘੁੱਟ ਗਿਆ ਕਿਆਰੀ ਇਹਦੀ ਰਹਿ ਗਈ ਗੇਜੇ ਦੀ।
ਰੋਡ ਜੇ ਨੇ ਤਾਂ ਗੁੜ ਦੇਣੇ ਸੀ ਕਦੋਂ।
ਹਾਂ, ਤਾਂ ਹੀ ਤਾਂ ਲਵੱਤੇ ਲਵੱਤੇ ਲੱਗੇ ਨਹੀਂ, ਪੱਕੀ ਪੈਲੀ ਤਾਂ ਇਹ ਚੋਂ ਰੋੜਾਂ ਚੋਂ ਨਹੀਂ ਰੰਬਾ ਨਹੀਂ ਤੁਰ ਦੇਣਾ ਸੀ ਨੇ। ਆਂਦੇ ਹੁਣ ਤਾਂ ਬੜਾ ਧਨੀਆ ਧਨੀਆ ਨਰਾਲਾ ਨਰਾਲਾ ਲੈ ਗਿਆ, ਦੇਖੀ ਤੂੰ ਕਰੇ ਹੁੰਦਾ ਧਨੀਆ ਹੁਣ। ਆਹ ਸਮਾਨ ਚਿੱਟਾ ਚਿੱਟਾ, ਬੜੇ ਵਧੀਆ ਦਿਨ ਲੱਗਣ ਲੱਗ ਗਏ ਹੁਣ।
ਹੂੰ।
ਚਾਹੀਦਾ ਵੀ ਐਵੇਂ ਯਾਰ, ਉਦੋਂ ਮੱਘਰ ਦੇ ਮਹੀਨੇ ਹਲੇ ਕਣਕਾਂ ਬੀਜ ਦਿੰਦੇ ਯਾਰ ਰੁੱਤਾਂ 'ਚ ਤਾਂ ਯਾਰ। ਪਹਿਲੀਆਂ 'ਚ ਨਰਮੇ ਵਾਲੀ, ਕਪਾਹ ਵਾਲੀ ਪੱਟ ਕੇ ਤੇ ਮੱਕੀ ਵਾਲੀ ਵੱਢ ਕੇ, ਆਮ ਝੋਨੇ ਵਾਲੀ ਜਾਣੀ ਗੇਤੀ ਬੀਜੀ ਜਾਂਦੀ, ਦੂਜੀਆਂ ਤਾਂ ਆਪਾਂ ਕਪਾਹਾਂ ਕਪੂਹਾਂ ਪੱਟ ਕੇ ਫੇਰ ਆਪਾਂ ਬੀਜਦੇ ਸੀ ਕਣਕ।
ਹਾਂ। ਹਰਮਨ ਵੀ ਬੀਜੀ ਜਾਂਦਾ ਅੱਜ।
ਅੱਜ ਬੀਜੀ ਜਾਂਦਾ, ਲੱਗਿਆ ਹੋਇਆ ਗੁਰਚਰਨ ਕਿਹੜਾ ਮੈਸੀ।
ਹਾਂ, ਹੁਣੇ ਲੱਗਿਆ, ਹੁਣੇ ਹੀ ਲੱਗਿਆ ਸੀ।
ਬਸ ਠੀਕ ਆ, ਉਹਦਾ ਬੀਜੀ ਜਾਊ। ਹਾਂ ਚੱਲ ਵਧੀਆ, ਉਹਨੇ ਪਹਿਲਾਂ ਤਵੀਆਂ ਤੁਵੀਆਂ ਨਾਲ ਬਾਹਤੀ ਦੋ ਤਰ੍ਹਾਂ ਨਾਲ, ਇੰਨੇ ਨਾਲ ਮਿੱਟੀ ਜੀ ਉੱਠ ਖੜਦੀ ਆ। ਤੇ ਨਹੀਂ ਆ ਪੱਟਦੇ ਆ ਮੂਲੀਆਂ ਜਿਹੀਆਂ ਸਾਰੀਆਂ ਆਹ ਜਿਹੜੀਆਂ ਵਿੱਚ ਖੜੀਆਂ, ਇਹ ਪੱਟਦੇ ਆ ਜਿਹੜੀਆਂ ਵਿੱਚ ਖੜੀਆਂ ਧਨੇ ਦੇ ਤਾਂ ਪੱਟਦੇ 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 ਹੋਰ ਮੇਲ ਕੰਮ।
ਹਾਂ। ਪੱਟ।